ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮੱਲੀਆਂ ਖੁਰਦ, ਸ਼ਾਹਕੋਟ ਤਹਿਸੀਲ ਤੇ ਜ਼ਿਲ੍ਹਾ ਜਲੰਧਰ ਦਾ ਇਹ ਪਿੰਡ ਹੈ। ਨੇੜੇ ਰਹਿ ਜਾਂਦਾ ਦੋਸਤੋ ਇਹ ਸ਼ਾਹਕੋਟ ਦੇ, ਤੇ ਤੋਂ ਇਲਾਵਾ ਨਕੋਦਰ ਵੀ ਇਹਦੇ ਨੇੜੇ ਹੈ। ਜਿੱਥੇ ਵੀਡੀਓ ਬਣਾ ਰਹੇ ਦੋਸਤੋ ਮਦਨ ਲਾਲ ਡੇਅਰੀ ਫਾਰਮ ਤੇ ਬਾਈ ਜੀ ਹੋਰਾਂ ਦਾ ਵਪਾਰ ਦਾ ਕੰਮ ਹੈ। ਕੱਲਾ ਵਪਾਰ ਨਹੀਂ, ਹੁਣ ਸੁੱਖ ਨਾਲ ਇਹਨਾਂ ਦਾ ਆਪਦਾ ਖੁਦ ਦਾ ਇੱਕ ਗਾਵਾਂ ਦਾ ਫਾਰਮ ਵੀ ਹੈ, ਜਿਹੜਾ ਅਲੱਗ ਜਗ੍ਹਾ ਦੇ ਉੱਤੇ ਬਾਈ ਹੋਰਾਂ ਨੇ ਸੈਟਅਪ ਤਿਆਰ ਕੀਤਾ ਹੈ। ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਪਸ਼ੂ ਹੁੰਦੇ ਆ ਸਾਰੇ ਵਿਕਰੀ ਵਾਲੇ ਇੱਥੇ ਬਾਈ ਜੀ ਹੋਰੀ ਰੋਕਦੇ ਆ, ਰੱਖਦੇ ਆ। ਗਾਵਾਂ ਅੱਜ 6 ਦਿਖਾਉਣੀਆਂ, 3 ਸੂਈਆਂ ਵੀਆਂ, 3 ਗੱਭਣ। ਇਹਨਾਂ ਤੋਂ ਇਲਾਵਾ 5 ਹੀਫਰ, 5 ਵਹਿੜਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਖਰੀਦਦੇ ਹੋ, ਭਾਵੇਂ ਉਹ ਘੱਟ ਕੀਮਤ ਦਾ ਜਾਂ ਜ਼ਿਆਦਾ ਕੀਮਤ ਦਾ, ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ। ਸਾਡਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਹੈ, ਇਹਨਾਂ ਦੀ ਡਿਟੇਲ ਬਾਈ ਨੇ ਆਪਾਂ ਨੂੰ ਦੇ ਦੇਣੀ ਹੈ। ਸੋ ਆਓ ਸ਼ੁਰੂਆਤ ਕਰਦੇ ਹਾਂ ਸੂਈ ਸਵਾਈ ਵਹਿੜ ਤੋਂ। ਤੇ ਜਿਹੜੀ ਵਹਿੜ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਊਂਗਾ, ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇਸੇ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਮਦਨ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
6 ਨਗ ਆਪਾਂ ਗਾਵਾਂ ਦਿਖਾਵਾਂਗੇ ਤੇ 5 ਵਹਿੜਾਂ ਦਿਖਾ ਦਿੰਦੇ ਹਾਂ।
ਪੰਜ ਵੈੜਾਂ।
ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ ਬਾਈ, ਕੀ ਡਿਟੇਲ ਹੈ ਇਹਦੀ?
ਇਹ ਭਾਈ ਡੈਨਮਾਰਕ ਦੀ 40 116 ਦੀ ਆਪ ਆ। ਇਹ ਸੀਮਨ ਦਾ ਵੀ ਆਪਣਾ ਰਿਕਾਰਡ ਹੈਗਾ, ਵੱਛੀ ਆ ਮਗਰ ਤੇ ਦੋ ਦੰਦ ਆ ਮੂੰਹ ਤੋਂ।
ਠੀਕ ਹੈ। ਦਿਨ ਕਿੰਨੇ ਹੋ ਗਏ ਅੱਜ ਸੂਈ?
ਇਹਨੂੰ ਅੱਜ ਹੋ ਗਿਆ 4-5 ਦਿਨ ਹੋ ਗਏ ਸੂਈ ਨੂੰ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਮੁੱਲ ਕਰਦੇ 2 180 ਦੀ ਜੱਸ ਨੂੰ ਦੇ ਦਾਂਗੇ।
ਠੀਕ ਹੈ। ਅੱਛਾ, ਦੁੱਧ ਹੁਣ ਕਿੰਨਾ ਹੋ ਸਕਦਾ?
ਦੁੱਧ ਇਹਦੇ ਥੱਲੇ 20 ਕਿਲੋ ਤਿਆਰ ਹੈਗਾ ਬੋਲਾ ਹੁਣ।
ਠੀਕ ਹੈ ਦੋਸਤੋ,
ਹਾਈ ਮਤਲਬ ਕਿ ਬੋਲਾ ਹੀ ਆ, ਇਹ ਸਵੈਲਿੰਗ ਵੀ ਆ ਲੇਵੇ ਤੇ।
ਸਹੀ ਹੈ, ਠੀਕ
ਦੁੱਧ ਵੱਛੀ 30 ਕਿਲੋ ਤੋਂ ਆਰਾਮ ਨਾਲ ਪਾਊਗੀ ਗਰੰਟੀ ਨਾਲ।
ਸਹੀ ਤੋਰਦੀ ਬਾਈ। ਸੋ ਦੋਸਤੋ ਇੱਕ ਚੰਗੇ ਫਾਰਮ ਦੀ ਬਰੀਡ ਹੈ ਇਹ, ਦੋ ਦੰਦ ਹੈ, ਹਾਈਟ ਫੁੱਲ ਲੈਂਥ ਚੰਗੀ ਹੈ ਤੇ 1.80 ਦੀ ਬਾਈ ਕਹਿੰਦਾ ਵੀ ਇਹ ਵੈੜ ਦੇ ਦਿਆਂਗੇ, ਮੁੱਲ 2 ਲੱਖ ਰੁਪਇਆ ਹੈ।
ਹਾਈਟ ਦੇਖ ਲਓ ਕਿਤਨੀ।
ਬੱਚਾ ਵੀ ਇਹਦੇ ਨਾਲ ਫੀਮੇਲ ਕਾਫ ਹੈ। ਚੰਗੇ ਫਾਰਮ ਦੀ ਇਸ ਕਰਕੇ ਕਹਤਾ, ਵੀਡੀਓ 'ਚ ਨਹੀਂ ਬੋਲਿਆ, ਵੈਸੇ ਆਫ ਕੈਮਰਾ ਜਿਹੜਾ ਬਾਈ ਨੇ ਦੱਸਿਆ ਤਾਂ ਇੱਕ ਬਹੁਤ ਵਧੀਆ ਫਾਰਮ ਦੇ ਵਿੱਚੋਂ ਵੀਰ ਨੇ ਖਰੀਦੀ ਹੈ। ਖੈਰ ਉਹ ਕਈ ਵਾਰ ਪੜਦੇ ਵੀ ਹੁੰਦੇ ਆ ਇਹਨਾਂ ਚੀਜ਼ਾਂ ਦੇ। ਤੋ ਹਵਾਨੇ ਦੀ ਫਿਟਿੰਗ ਤੁਸੀਂ ਦੇਖੋ ਕਰਮ ਵਾਲੀ ਦੀ ਬਹੁਤ ਸੋਹਣੀ ਹੈ, ਸੋਹਣਾ ਸਟਰਕਚਰ ਵੈੜ ਦਾ। ਦੱਸੋ 1,80,000 ਦੀ ਜਿਹਨੂੰ ਪੁੱਗਦੀ ਹੈ ਤਾਂ ਕਾਲ ਬਾਈ ਨੂੰ ਕਰ ਸਕਦੇ ਹੋ ਤੁਸੀਂ। ਮੰਨ ਲਓ ਬਾਈ ਤਸੱਲੀ ਤੁਸੀਂ ਕਰਨੀ ਹੈ ਤੇ ਫੁੱਲ ਤਸੱਲੀ ਕਰ ਸਕਦੇ ਹੋ, ਜੋ ਰਕਮ ਚੰਗੀ ਲਾਉਣੀ ਹੈ ਤਾਂ ਉਨੀ ਨਿਰਖ ਪਰਖ ਵੀ ਵੱਧ ਕਰਨੀ ਬਣਦੀ ਹੁੰਦੀ ਹੈ। ਭਲੂਣ ਥੋੜੀ ਥੋੜੀ ਧੁੰਨੀ ਤੇ ਵੀ ਹੈ, ਹਵਾਨੇ ਤੇ ਵੀ ਥੋੜੀ ਥੋੜੀ ਸਵੈਲਿੰਗ ਹਜੇ ਮੌਜੂਦ ਹੈ। ਹਵਾਨਾ ਫਿਟਿੰਗ ਵਾਲਾ ਬਾਈ, ਹੋਇਓ ਸਾਈਡ ਤੇ ਮਾੜਾ। ਸੋ ਇਸ ਤਰੀਕੇ ਨਾਲ ਇਹਦਾ ਤੁਸੀਂ ਹਵਾਨਾ ਦੇਖ ਸਕਦੇ ਹੋ ਤੇ ਇਹ ਇਹਦੇ ਨਾਲ ਵਾਧੇ ਵਾਲਾ ਜੀ ਵੱਛੀ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਮਦਨ ਬਾਈ, ਜਿਹੜੀ 2 ਨੰਬਰ ਤੇ ਵੈੜ ਹੈ,
ਇਹ ਵੀ ਵੀਰੇ ਦੋ ਦੰਦ ਆ।
ਠੀਕ ਹੈ,
ਇਹਨੂੰ ਵੀ ਸੂਈ ਨਾਲ ਅੱਜ ਹੋ ਗਿਆ 5-6 ਦਿਨ।
ਦੁੱਧ ਹੁਣ ਕਿੰਨਾ ਹਾਜ਼ਰ ਹੈ?
ਦੁੱਧ ਵੱਛੀ ਆ ਮਗਰੇ ਦੇ, 20 ਕਿਲੋ ਤਿਆਰ ਆ ਵੱਛੀ ਸਣੇ।
ਠੀਕ ਹੈ, ਇਹਦਾ ਰੇਟ ਬਾਈ
ਇਹ ਦੇ ਦਾਂਗੇ 140 ਦੀ।
1.40 ਦੀ।
ਹਾਂਜੀ।
ਤੋਰੀ ਬਾਈ। ਦੋਸਤੋ 1,40,000 ਦੀ, ਦੋ ਦੰਦ, ਇਹ ਵੀ ਵੱਛੀ ਵਾਲੀ ਵੈੜ ਹੈ।
6 ਦਿਨ ਹੋ ਗਏ ਸੂਈ ਨੂੰ। ਹਵਾਨਾ ਇਹਦਾ ਵੀ ਬਹੁਤ ਸੋਹਣਾ ਹੈ, ਫਿਟਿੰਗ ਵਾਲਾ ਹੈ। ਮੇਨ ਗੱਲ ਗਾਵਾਂ ਦੇ ਵਿੱਚ ਇਸੇ ਹਵਾਨੇ ਦੀ ਮੰਗ ਹੁੰਦੀ ਹੈ, ਵੈਲਿਊ ਹੁੰਦੀ ਹੈ। 1,40,000 ਦੀ ਵੈੜ, ਜਿੰਨੀ ਸੋਹਣੀ ਆਪ ਹੈ। ਮੈਂ ਵੱਛੀ ਦਿਖਾਊਂਗਾ ਜੇ ਇਸੇ ਦੀ ਵੱਛੀ ਹੋਈ। ਬਾਈ ਤੋਰ ਦੋ ਅੰਦਰ ਨੂੰ ਲੈ।
ਆਹ ਵੱਛੀ ਆ ਭਾਈ ਇਹਦੇ ਮਗਰ।
ਸੋ ਇਹਦੀ ਵੱਛੀ ਇਹਦੇ ਨਾਲੋਂ ਵੀ ਸੋਹਣੀ ਹੈ।
ਅਰੇ ਲੈ ਆਪਣੇ।
ਮੈਂ ਤੁਹਾਨੂੰ ਇੱਕ ਵਾਰ ਕੈਮਰਾ ਮਾਰ ਦਿੰਦਾ ਵੱਛੀ ਤੇ। ਦੇਖੋ ਵੱਛੀ ਦੋਸਤੋ, ਵਾਈਟ ਰੰਗ ਵਾਲੀ ਹੈ। ਸੋ ਬੰਨ ਦਿਓ ਬਾਈ ਗਾਂ ਤੁਸੀਂ।
ਆਹ ਵੱਛੀ ਇਹਦੇ ਮਗਰ। ਚਲ ਬੰਨ।
ਸੋ ਇਹ 2 ਨੰਬਰ ਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ। ਹਵਾਨਾ ਇਹਦਾ ਬੜਾ ਸੋਹਣਾ ਦੋਸਤੋ, ਬਹੁਤ ਸੋਹਣੀ ਫਿਟਿੰਗ ਵਾਲਾ ਹੈ। ਤੇ ਵੱਛੀ ਵੀ ਇਹਦੇ ਨਾਲ ਮੈਂ ਜਿਵੇਂ ਪਹਿਲਾਂ ਦੱਸਿਆ ਸੀ, ਇਦੋਂ ਵੀ ਸੁਨੱਖੀ ਗਾਂ ਬਣੂਗੀ। ਇਹ ਵੱਛੀ ਇਸ ਵੈੜ ਦੇ ਨਾਲ ਹੈ। 1,40,000 ਦੀ। 3 ਨੰਬਰ ਤੇ ਫਿਰ ਸੂਈ ਸਵਾਈ ਦਿਖਾ ਦਿੰਦੇ ਆ। ਇਹ ਵੀ ਸੂਈ ਵੀ ਹੈ ਬਾਈ?
ਇਹ ਜਗਜੀਤ ਭਾਈ ਇਹਨੂੰ ਸੂਈ ਨਾਲ ਤੀਜਾ ਕੁ ਦਿਨ ਆ।
ਠੀਕ ਹੈ।
ਤੇ ਹੈਗਾ ਇਹਦੇ ਥੱਲੇ ਵੀ 20 ਕਿਲੋ ਤਿਆਰ ਹੋਣਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਮੰਨ ਕੇ ਚਲੋ 140 ਦੀ ਇਹ ਦੇ ਦਾਂਗੇ।
140 ਦੀ। ਇਹਦੇ ਨਾਲ ਬੱਚਾ ਵੱਛਾ ਬਾਈ?
ਇਹਦੇ ਵੱਛਾ ਮਗਰ ਬਾਈ।
ਸੋ ਦੋਸਤੋ ਬੱਚਾ ਵੱਛਾ ਹੈ, ਪਰ ਗਾਂ ਦਾ ਢਾਂਚਾ ਬਹੁਤ ਸੋਹਣਾ ਹੈ। 1,40,000 ਦੀ ਇਹ ਗਾਂ ਮਿਲ ਜੂਗੀ। ਸੋਹਣੀ ਗਾਂ, ਬਹੁਤ ਸੋਹਣੇ ਢਾਂਚੇ ਦੀ ਹੈ। ਥਣ ਹੱਥੀਂ ਚਵਾਈ ਵਾਲਾ ਵੀ ਹੈ, ਮਸ਼ੀਨ ਤੇ ਤਾਂ ਇਹ ਥਣ ਚੱਲ ਹੀ ਜਾਣੇ ਹੁੰਦੇ, ਮਸ਼ੀਨ ਨੇ ਦੁੱਧ ਚੋ ਹੀ ਦੇਣਾ ਜਿੱਦਾਂ ਦਾ ਮਰਜ਼ੀ ਥਣ ਹੋਵੇ, ਪਰ ਥਣ ਹਮੇਸ਼ਾ ਜਿੰਨਾ ਜਾਇਜ਼ ਜੇ ਸਾਈਜ਼ ਦਾ ਹੋਊਗਾ ਉਹੀ ਚੰਗਾ ਰਹਿੰਦਾ, ਬਾਹਲਾ ਲੰਬਾ ਥਣ ਵੀ ਦਿੱਕਤ ਦਿੰਦਾ। ਘੁਮਾ ਲਓ ਬਾਈ। ਸੋ ਇਹ 3 ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ। ਹਵਾਨੇ ਤੇ ਨਾੜਾਂ ਇਹਦੇ ਵੀ ਸੋਹਣੀਆਂ। ਟਾਈਮ ਸ਼ਾਮ ਦਾ, ਵੀਡੀਓ ਬਣਾਉਣ ਦਾ ਮੇਰਾ ਲਗਭਗ ਮੈਂ 4 ਵਜੇ ਦੇ ਆਸ-ਪਾਸ ਵੀਡੀਓ ਬਣਾ ਰਿਹਾ ਹੋਊਂਗਾ।
ਤੋਰ ਦੇ ਲੰਮੀ ਮਾੜੀ
3 ਨੰਬਰ ਤੇ ਸੀ। ਇਹਦੋਂ ਅੱਗੇ 3 ਗੱਭਣ ਗਾਵਾਂ ਤੁਹਾਨੂੰ ਦਿਖਾ ਦਿੰਨੇ ਆ। ਬਈ ਇਹਦੋਂ ਅਗਲੀ ਵੈੜ ਜਿਹੜੀ ਆ, ਇਹਦੀ ਕੀ ਡਿਟੇਲ ਹੈ?
ਲੈ। ਇਹ ਜਗਜੀਤ ਵੀਰੇ ਦੂਜਾ ਸੂਆ ਵੜ ਤੇ ਆਈ ਇਹ ਵੀ ਫਾਰਮ ਚੋਂ ਆ, ਚਲੋ ਬਾਹਲਾ ਵੱਡਾ ਫਾਰਮ ਨਹੀਂ ਬੰਦਿਆਂ ਦਾ।
ਠੀਕ ਹੈ।
ਤੇ 25 ਲੀਟਰ ਉਹ ਕਹਿੰਦੇ ਦੁੱਧ ਚੋਇਆ ਪਹਿਲੇ ਸੂਏ ਦਾ ਹੀ।
ਠੀਕ ਹੈ ਬਾਈ, ਕਿੰਨੇ ਕੁ ਦਿਨ ਲੈ ਜੂਗੀ ਹਜੇ?
ਇਹ ਹੁਣ ਦਿਨ ਤਾਂ ਇਹ ਲੈ ਜੂ 5-4 ਦਿਨ ਲੈ ਜਾਣੇ ਚਾਹੀਦੇ, ਉਦਾਂ ਹੈ ਰੈਡੀ ਆ।
ਠੀਕ ਠੀਕ ਹੈ।
ਹਾਂਜੀ, ਕੱਢ ਖੋਲ ਦੇ।
ਇਹਦਾ ਰੇਟ ਕੀ ਰਹੂਗਾ ਬਾਈ? ਕੀ ਭਾਅ ਦੀ ਦੇ ਦਿਆਂਗੇ ਵੈੜ?
ਇਹ ਦੇ ਦਾਂਗੇ ਭਾਜੀ 1.20 ਦੀ ਦੇ ਦਾਂਗੇ।
1,20,000 ਚ ਦੋਸਤੋ 5-4 ਦਿਨ ਹਫਤਾ ਹਜੇ ਲਊਗੀ। ਥਣ ਹੱਥੀ ਚਵਾਈ ਵਾਲਾ ਇਹਦਾ ਵੀ, ਹਵਾਨਾ ਸੋਹਣਾ।
ਦੁੱਧ ਦਾ ਐਤਕੀਂ ਜਗਜੀਤ ਵੀਰੇ 30 ਕਿਲੋ ਦੇ ਕਰੀਬ ਦੇ ਦੂਗੀ ਵੈੜ।
ਠੀਕ ਹੈ। ਸੋ ਦੁੱਧ ਦੋਸਤੋ ਬਾਈ ਨੂੰ ਆਸ ਆ 30 ਦੀ, ਪਰ ਤੁਸੀਂ ਆਪਦੇ ਹਿਸਾਬ ਨਾਲ ਦੇਖ ਲਓ, ਸੋਹਣਾ ਹੀ ਦੇਣਾ ਦੁੱਧ, ਕਿਉਂਕਿ ਹਵਾਨੇ ਦੀ ਫਿਟਿੰਗ ਵੀ ਚੰਗੀ ਹੈ, ਢਾਂਚਾ ਵੀ ਸੋਹਣਾ ਹੈ। ਰੇਟ 1,20,000 ਚ ਇਹ ਗਾਂ ਤੁਹਾਨੂੰ ਮਿਲ ਜਾਣੀ ਹੈ। ਚੌਥੇ ਨੰਬਰ ਤੇ ਇਹਨੂੰ ਤੋਰ ਰਹੇ ਆ। ਹਵਾਨਾ ਬਹੁਤ ਸੋਹਣਾ ਦੱਸੋ ਇਹਦਾ ਵੀ। ਲਿਆਓ ਬਾਈ ਵਾਪਸ।
ਰੋਕ ਲੈ।
ਅਗਾੜੀ ਵੀ ਸੋਹਣੀ ਆ ਦੱਸੋ ਇਸ ਵੈੜ ਦੀ।
ਕੁਆਲਿਟੀ ਕੁਆਲਿਟੀ ਉਹਦਾ ਜਗਜੀਤ ਵੀਰੇ ਬਹੁਤ ਵਧੀਆ ਆ।
ਸਹੀ।
ਚੱਲ
ਮਦਨ ਬਾਈ, ਇਦੋਂ ਅੱਗੇ ਜਿਹੜੀ ਗਾਂ ਖੜੀ ਹੈ,
ਤੋਰੇ।
ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ?
ਸੂਆ ਜਗਜੀਤ ਵੀਰੇ ਆਪਾਂ ਤਾਂ ਦੇਖਣ ਨੂੰ ਆਪਾਂ ਤਾਂ ਤੀਜੇ ਮੰਨਦੇ, ਪਰ ਫਾਰਮਰ ਨਹੀਂ ਮੰਨਿਆ, ਕਹਿੰਦਾ ਦੂਜੇ ਸੂਏ ਸਹੀ ਵੈੜ ਸੂਣੀ ਆ ਮੇਰੀ।
ਠੀਕ ਹੈ।
ਦੋ ਵੈੜਾਂ ਲਈਆਂ ਸੀ, ਇੱਕ ਚਲੋ ਆਪਾਂ ਸੇਲ ਕਰ ਲਈ ਆ, ਉਹ ਤਿਆਰ ਸੀਗੀ, ਇਹ ਹਫ਼ਤਾ ਕੁ ਸਾਂਭੀ ਆਪਾਂ।
ਠੀਕ ਹੈ।
ਤੇ 30-32 ਲੀਟਰ ਉਹ ਦੁੱਧ ਕਹਿੰਦਾ ਮੈਂ ਚੋਇਆ ਪਹਿਲੇ ਸੂਏ।
ਠੀਕ ਹੈ।
ਤੇ ਹਜੇ ਵੀ ਉਦਾਂ ਦਿਨ ਕੱਢੂਗੀ, ਹਜੇ ਭਲ ਭੁਲ ਜੀ ਕਰ ਗਈ ਉਦਾਂ ਅੱਜ।
ਠੀਕ ਹੈ।
ਹਜੇ ਟਾਈਮ ਪਿਆ ਵੱਛੀ ਦਾ ਹਫ਼ਤਾ ਦਿਨ ਪੂਰੇ ਹੋਣ ਚ।
ਰੇਟ ਕੀ ਰਹੂਗਾ ਬਾਈ?
ਇਹ 1.55 ਹੀ ਦੇ ਦਾਂਗੇ।
1.55 ਦੀ ਦੱਸੋ। ਲੈ ਚਲੋ ਬਾਈ।
ਹਾਂਜੀ।
ਵਜਨ ਬਹੁਤ ਆ ਗਾਂ ਦਾ, ਚੌੜਾਈ ਚੜੂਈ ਚੰਗੀ ਆ। ਹਵਾਨਾ ਤੁਸੀਂ ਇਹਦਾ ਦੇਖ ਹੀ ਲਿਆ, ਅੱਗੋਂ ਹਵਾਨਾ ਪਹਿਲਾਂ ਪਸ਼ੂ ਭਰਦਾ ਹੁੰਦਾ ਤੇ ਇਹਨੇ ਹਵਾਨਾ ਭਰਨਾ ਸ਼ੁਰੂ ਕਰਤਾ। ਬੰਦ ਹੋ ਬਾਈ। 5 ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ। ਇੱਕ ਵੈੜ ਲਾਸਟ ਤੇ ਹੋਰ ਦਿਖਾਉਣੇ ਆ, ਹੈ ਤਾਂ ਹਜੇ ਕੱਚੀ ਪਰ ਗਾਂ ਬਹੁਤ ਚੰਗੀ ਹੈ। ਜਿਹੜੀ ਇਹ ਲਾਸਟ ਵਾਲੀ ਗਾਂ ਬਾਈ?
ਇਹ ਜਗਜੀਤ ਵੀਰੇ ਆਪਣੇ ਘਰ ਦੀ ਵੈੜ ਆ ਇਹ। ਇਹਦਾ ਆਪਾਂ ਸੂਆ ਪੀਤਾ ਇੱਕ।
ਠੀਕ ਹੈ।
ਚਲੋ ਇੱਕ ਇਹਦੇ ਨਾਲ ਹੋਰ ਵੈੜ, ਦੋਨਾਂ ਨੇ ਸਾਡਾ ਚਲੋ ਫਾਰਮ ਵੀ ਇਹਨਾਂ ਨੇ ਤਿਆਰ ਕਰਵਾਇਆ। ਤੇ ਇਹ ਵੇਚਣੀ ਇਸ ਕਰਕੇ ਆ ਜੀ, ਇਹਦਾ ਸਾਡਾ ਫਾਰਮ ਛੋਟਾ ਆ। ਇਹ ਥੋੜਾ ਖਰਦੂਤ ਕਰਦੀ ਦੂਜੀਆਂ ਗਾਈਆਂ ਨੂੰ ਜਿੱਦਾਂ ਹਨਾ।
ਅੱਛਾ,
ਤੇ ਮੈंने ਕਹਿੰਦਾ ਚੱਲ ਡੈਡੀ ਵੇਚ ਲੈਂਦੇ ਆ ਬਸ ਆਪਣਾ ਮਾਰਦੇ ਗਾਂ ਦੇ।
ਠੀਕ ਹੈ।
ਤੇ ਦੁੱਧ ਇਹਨੇ ਚਵਾਇਆ 32-33 ਕਿਲੋ ਗਰੰਟੀ ਨਾਲ ਪਹਿਲੇ ਸੂਏ ਆਪਣੇ ਘਰੇ।
ਠੀਕ ਹੈ। ਟਾਈਮ ਕਿੰਨਾ ਬਾਕੀ ਬਾਈ?
ਇਹਦਾ 1 ਮਹੀਨਾ ਪਿਆ ਇਹ।
1 ਮਹੀਨਾ ਹਜੇ ਬਾਕੀ ਹੈ।
ਲੇਵਾ ਇਹਦਾ ਇਦਾਂ ਦਾ ਹੁੰਦਾ ਨਾ, ਐਨ ਫਿਟਿੰਗ।
ਠੀਕ ਹੈ, ਉਹ ਤਾਂ ਖੈਰ ਪਤਾ ਲੱਗਦਾ।
ਹਾਂਜੀ।
ਤੇ ਬਾਈ ਇਹਦਾ ਰੇਟ ਕੀ ਰਹਿਣਾ?
ਜਦੋਂ ਆਪਾਂ ਨਾ ਦੁੱਧ ਚੋਲੀਏ ਖਾਲੀ ਕਰ ਦਈਏ, ਇਦਾਂ ਇਹਨੇ ਖਾਲੀ ਕਰ ਲੈਣਾ ਲੇਵਾ, ਐਂ ਨੱਚਣਾ ਮੁੜ ਕੇ ਸ਼ਾਮਾਂ ਟਾਈਮ ਇਦਾਂ ਫਸਣਾ।
ਠੀਕ ਹੈ, ਓਕੇ। ਅੱਛਾ ਬਾਈ, ਇਹਦਾ ਕੀ ਰੇਟ ਰੱਖਦੇ ਹੋ?
ਇਹ 2.20 ਦੀ ਦੇ ਦਾਂਗੇ ਨਾ।
2.20 ਦੀ। ਘੁਮਾਈ ਬਾਈ ਵਾਪਸ। ਸੋ ਦੱਸੋ, ਇਹ ਬਾਈ ਦੀ ਹੋਮ ਬਰੀਡ ਹੈ। ਥੋੜਾ ਜਿਹਾ ਕਈ ਪਸ਼ੂ ਜਾਨ ਚ ਹੁੰਦੇ ਆ, ਜਿਵੇਂ ਉਵੇਂ ਫਾਰਮ ਛੋਟਾ ਹੈ, ਪਸ਼ੂ ਜੇ ਜ਼ਿਆਦਾ ਵਿੱਚ ਛੱਡਦੇ ਆ ਤਾਂ ਬਾਈ ਕਹਿੰਦਾ ਵੀ ਉਹਨਾਂ ਨਾਲ ਧੱਕਾ ਕਰਦੀ ਹੈ, ਇਸ ਕਰਕੇ ਇਹਨੂੰ ਵੱਖਰਾ ਕੱਢ ਲਿਆ ਤੇ ਇਹ ਵੇਚਦੇ ਨਹੀਂ ਆ।
ਬਾ ਪੁੱਤ ਲੈ ਫੜਾ ਛੱਡ
2,20,000 ਰੇਟ, 1 ਮਹੀਨਾ ਬਾਕੀ, 32 ਕਿਲੋ ਪਹਿਲਾਂ ਨੇ ਦੁੱਧ ਪਾਇਆ, ਦੂਜਾ ਸੂਆ ਕਰਮਾਂ ਵਾਲੀ ਸੂਊਗੀ। ਬੰਨ ਦਿਓ ਬਾਈ ਇਹਨੂੰ। ਬਹੁਤ ਸੋਹਣੀ ਗਾਂ ਦੋਸਤੋ, ਇਹ ਕੋਲੋਂ ਆ ਕੇ ਦੇਖਿਓ, ਜਿਹਨੇ ਚੰਗੀ ਗਾਂ ਤੇ ਪੈਸੇ ਲਾਉਣੇ ਆ ਤਾਂ ਤੁਸੀਂ ਇਨਵੈਸਟ ਕਰ ਸਕਦੇ ਹੋ। ਬਾਕੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਇਹ ਤੋਂ ਇਲਾਵਾ 5 ਹੀਫਰ ਹੈ, 5 ਵਹਿੜਾਂ ਅਸਰ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਉਹ ਵੀ ਇਸੇ ਵੀਡੀਓ 'ਚ ਤੁਹਾਨੂੰ ਐਡ ਕਰ ਦੇਣੀਆਂ ਦੋਸਤੋ। ਪੰਜਾਂ ਦੀ ਆਪਾਂ ਗੱਲਬਾਤ ਬਾਈ ਨਾਲ ਕਰ ਲਾਂਗੇ। ਬਾਈ ਉਧਰੋਂ ਸ਼ੁਰੂ ਕਰਾਂਗੇ ਮਦਨ ਬਾਈ, ਉਧਰੋਂ ਸੂਰਜ ਪੈਂਦਾ ਅੱਗੋਂ ਮੁੜ ਕੇ।
ਇੱਧਰ ਹੋਰ ਵਸ਼ੀ।
ਸੋ ਇਸ ਵੱਛੀ ਤੋਂ ਸ਼ੁਰੂਆਤ ਕਰਦੇ ਆਂ। ਦੰਦੋਂ ਕਿਵੇਂ ਆ ਬਈ ਇਹ ਵੈੜ?
ਇਹ ਜਗਜੀਤ ਵੀਰੇ ਪੰਜੇ ਬੜਾ ਪੰਜੇ ਖੀਰੀਆਂ
ਠੀਕ ਹੈ, ਕੀ ਭਾਅ ਰਹੂਗਾ?
ਥਾਣ ਵੀ ਮਤਲਬ ਕਿ ਚਾਰ ਚਾਰ ਹੀ ਹੋਣਗੇ ਵੱਛੀਆਂ ਦੇ। ਖੋਲ ਮਾੜਾ ਇੱਧਰ ਵੱਛੀ ਨੂੰ ਮੂੰਹ ਵੱਡੇ ਦਾ
ਫੇਸ ਇਹਦਾ ਦੇਖ ਸਕਦੇ ਹੋ। ਲੈ ਚਲੋ ਬਾਈ, ਉਧਰ ਨੂੰ ਮਾੜਾ ਤੋਰ ਦਿਓ। ਚੰਗੇ ਕੱਦ ਕਾਠ ਦੀ ਵੱਛੀ ਹੈ। ਕੀ ਰੇਟ ਰਹੂਗਾ ਇਹਦਾ ਬਾਈ?
ਥਣ ਵੀ ਚਾਰ ਚਾਰ ਹੀ ਜਗਜੀਤ ਵੀਰੇ ਹੋਣਗੇ ਪੰਜਾਂ ਵੱਛੀਆਂ ਦੇ।
ਠੀਕ ਹੈ।
ਇਹਦਾ ਮੁੱਲ ਤਾਂ ਕਰਦੇ ਆ 55,000।
ਠੀਕ ਹੈ, ਲਿਆਓ ਵੀਰੇ ਵਾਪਸ।
ਲਿਆ ਲਿਆ ਜੀ।
ਕਲਿਆਰੇ ਦੀ ਹਲਕਤ ਬਣਾਉਂਦੀ ਲੱਗਦੀ ਹੈ।
ਮੰਨ ਲਓ ਕਿ ਆਹ ਜਿਹੜੀਆਂ ਤਿੰਨ ਵੱਡੀਆਂ ਵੱਛੀਆਂ, ਇਹਦੀ ਫੀਡ ਆਪਣੇ ਤੋਂ ਸਮਝ ਲਓ ਲੈ ਆਈਆਂ।
ਠੀਕ ਹੈ।
ਅਸੀਂ ਤਾਂ ਨਹੀਂ ਟੀਕਾ ਰਖਾਇਆ, ਚਲੋ ਕੋਈ ਫਾਰਮਰ ਆਪਦਾ ਸਮਝਦਾ ਟੀਕਾ ਰਖਾਉਣ ਵਾਲੇ ਟੌਪ ਦਾ।
ਸਹੀ ਹੈ। ਸਹੀ ਹੈ।
ਅਸੀਂ ਹਲਕਾ ਰਖਾ ਦਿੰਦੇ।
ਜਿਹੜੀ 2 ਨੰਬਰ ਤੇ ਵੱਛੀ ਹੈ ਬਾਈ, ਇਹਦਾ ਰੇਟ ਕੀ ਰਹੂਗਾ?
ਇਹਦਾ ਜਗਜੀਤ ਵੀਰੇ 40,000 ਆ।
ਤੋਰ ਦੇ ਬਾਈ ਥੋੜੀ। 240,000 ਰੇਟ ਹੈ। ਸੰਭੀ ਸੰਭਾਈ ਵੱਛੀ ਹੈ, ਹੋਰ 2 ਮਹੀਨਿਆਂ ਤੱਕ ਇਹ ਆਈ ਹੋ ਜਾਣੀ ਹੈ। ਲਿਆਓ ਵਾਪਸ।
ਲਿਆ।
ਆ ਇਦੋਂ ਅਗਲੀ ਵੱਛੀ ਦਾ ਰੇਟ ਬਾਈ?
ਇਹਦਾ ਵੀ ਜਗਜੀਤ ਵੀਰੇ 40,000 ਰੇਟ ਆ।
ਠੀਕ ਹੈ।
ਤੇ ਜਿੱਦਾਂ ਆਪਾਂ ਰਲਾ ਮਿਲਾ ਕੇ ਚੱਲ ਬਣਾ ਕੇ ਪੁੱਠਾ ਕਰਾਂਗੇ। ਵੱਛੀਆਂ ਤਿੰਨ ਤੇ ਬਾਹਲੀਆਂ ਸੁਪਰ ਆ, ਚੱਲ ਇਹ ਬੱਚੇ ਦੇ ਵੀ ਸੁਪਰ ਆ, ਥੋੜੇ ਉਦਾਂ ਹਲਕੇ ਆ ਉਹਨਾਂ ਨਾਲ।
ਠੀਕ ਹੈ।
ਆਹ ਤਾਂ ਵੱਛੀਆਂ ਜਾਂਦੀਆਂ ਹੀ ਹੁਣ ਲੈ ਲੈਣਗੀਆਂ।
ਇਹਦਾ ਰੇਟ ਕੀ ਰੱਖੋਗੇ?
ਇਹਦਾ 40 ਇਹਦਾ ਕਰ ਲੋ, ਤੇ ਉਹਦਾ ਆਪਾਂ ਰਲਾ ਮਿਲਾ ਕੇ ਪੜਤਾ ਬਣਾਉਂਦੇ ਆ। ਆਹ ਵੱਛੀ ਦਾ ਰੇਟ ਹੈਗਾ 55, ਤਿੰਨਾਂ ਦਾ 55 55 ਮੰਗਦੇ ਆ।
ਠੀਕ ਹੈ।
ਇਹਨਾਂ ਵੱਛੀਆਂ ਦਾ।
ਠੀਕ ਹੈ।
ਤੇ ਆਪਾਂ ਰਲਾ ਕੇ 45 ਦਾ ਭਾਅ ਦੇ ਦਾਂਗੇ ਪੰਜੇ ਵੱਛੀਆਂ।
ਮੋੜ ਲਓ ਬਈ ਬਸ। ਸੋ ਦੋਸਤੋ, ਪੰਜੇ ਵੱਛੀਆਂ 45 ਦੇ ਪੁੱਠੇ 'ਚ ਮਿਲ ਜਾਣਗੀਆਂ। ਕੱਲੀ ਕੱਲੀ ਖਰੀਦਣੀ ਹੈ ਤਾਂ ਤਿੰਨਾਂ ਦਾ ਰੇਟ 55 55 ਹੈ, ਦੋਵਾਂ ਦਾ ਰੇਟ 40 40 ਹੈ। ਬੰਨ੍ਹ ਦਿਓ ਬਾਈ। ਚੰਗੀ ਨਰੋਈ ਵੱਛੀ ਇਹ ਵੀ। 55 ਵਾਲੀ ਬਾਈ ਉਹ ਲਾਸਟ ਵਾਲੀ ਇੱਕ?
ਹਾਂ ਜੀ, ਇੱਕ ਲਾਸਟ ਵਾਲੀ।
ਠੀਕ ਹੈ। ਸੋ ਇੱਕ ਇਹ ਵੱਛੀ ਬਾ ਤੋਰਨ ਨੂੰ ਰਹਿਣ ਦੇ ਬਾਈ, ਖੜੀ ਦਿਖਾ ਦੇ ਭਾਵੇਂ।
ਇੱਧਰ ਨਾ
ਇਸੋ ਸਾਈਡ ਨੂੰ ਕਰ ਦੇ ਥੋੜਾ। ਵੱਛੀਆਂ ਦੋਸਤੋ ਤੰਗ ਜਗ੍ਹਾ ਤੇ ਭੱਜਦੀਆਂ ਐ। ਸੋ ਇਹ ਵੱਛੀ ਬਹੁਤ ਸੋਹਣੇ ਢਾਂਚੇ ਦੀ ਹੈ, ਖੈਰ ਤੁਹਾਨੂੰ ਪਸੰਦ ਵੀ
ਉਦਾਂ ਜਗਜੀਤ ਵੀਰੇ ਅਸਲ ਬਰੀਡਾਂ ਆ ਵੱਛੀਆਂ, ਇਹ ਨਹੀਂ ਵੀ ਉਦਾਂ ਦੀਆਂ ਆ।
ਸਹੀ ਹੈ। ਸੋ ਇਹ 45 ਦਾ ਪੁੱਠਾ ਤੁਸੀਂ ਖਰੀਦ ਸਕਦੇ ਹੋ ਦੋਸਤੋ। 2,25,000 ਦੇ ਵਿੱਚ ਪੰਜ ਵੱਛੀਆਂ ਚੰਗੀ ਕੀਮਤ ਵਟਾ ਜਾਣਗੀਆਂ ਇੱਕ ਸਾਲ ਵਿੱਚ ਦੀ, ਜੇ ਕੋਈ ਵੀਰ ਸਾਂਭ ਸਕਦਾ। ਖਰਚੇ ਕੱਢ ਕੇ ਵੀ ਤੁਹਾਨੂੰ ਬਚਤ ਸੋਹਣੀ ਦੇਣਗੀਆਂ। ਬਾਕੀ ਤੁਸੀਂ ਕੋਲੋਂ ਆ ਕੇ ਦੇਖ ਲਿਓ ਤੁਹਾਨੂੰ ਕਿੱਦਾਂ ਦਾ ਪੜਤਾ ਇਹਨਾਂ ਚੋਂ ਲੱਗਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।